ਹਾਂਜੀ ਬਾਈ ਜੀ, ਕੀ ਹਾਲ ਚਾਲ ਆ? ਮੈਨੂੰ ਕਾਫੀ ਵੀਰਾਂ ਦੇ, ਭੈਣਾਂ ਦੇ ਆਪਣੇ ਫੇਸਬੁੱਕ ਪੇਜ ਤੇ ਮੈਸੇਜ ਆਉਂਦੇ ਹੁੰਦੇ ਆ, ਜ਼ਿਆਦਾਤਰ ਇਹੋ ਹੀ ਮੈਸੇਜ ਆਉਂਦੇ ਆ ਨਾ, ਇੱਕ ਹੀ ਗੱਲ ਵਾਰ-ਵਾਰ ਪੁੱਛਦੇ ਹੁੰਦੇ ਆ ਕਿ ਵੀਰੇ ਯਾਰ ਅਸੀਂ ਟੂਰਿਸਟ ਵੀਜ਼ੇ ਤੇ ਆਉਣਾ, ਸਾਨੂੰ ਕੈਨੇਡਾ ਕੇ ਕੰਮ ਮਿਲ ਜੂਗਾ, ਹਨਾ? ਉਹ ਆਹੀ ਵੀਰ ਵਾਰ-ਵਾਰ ਪੁੱਛੀ ਜਾਂਦੇ ਯਾਰ ਟੂਰਿਸਟ ਵੀਜ਼ੇ ਤੇ ਆਉਣਾ, ਹੁਣ ਸਾਨੂੰ ਇਸ ਟਾਈਮ ਆਉਣਾ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ? ਬਾਈ ਜੀ ਪਹਿਲੀ ਗੱਲ ਤਾਂ ਇਹ ਆ ਕਿ ਟੂਰਿਸਟ ਵੀਜ਼ੇ ਤੇ ਤੁਸੀਂ ਜਦੋਂ ਮਰਜ਼ੀ ਕੈਨੇਡਾ ਆ ਜਾਓ, ਉਹਦਾ ਐ ਨਹੀਂ ਵੀ ਤੁਸੀਂ ਅੱਜ ਤੁਹਾਨੂੰ ਆਉਣਾ ਚਾਹੀਦਾ ਕਿ ਕੱਲ੍ਹ ਨੂੰ ਨਹੀਂ ਆਉਣਾ ਚਾਹੀਦਾ, ਹਨਾ? ਜਦੋਂ ਮਰਜ਼ੀ ਆ ਜਾਓ ਬਾਈ। ਟੂਰਿਸਟ ਵੀਜ਼ੇ ਦਾ ਮਤਲਬ ਹੁੰਦਾ ਘੁੰਮਣਾ ਫਿਰਨਾ, ਜਿੱਥੇ ਮਰਜ਼ੀ ਘੁੰਮ ਫਿਰ ਲਓ। ਬਾਕੀ ਗੱਲ ਦੂਜੀ ਬਾਈ, ਜਿਹੜਾ ਟੂਰਿਸਟ ਵੀਜ਼ਾ, ਕਈ ਵੀਰ ਕੀ ਕਰੀ ਜਾਂਦੇ ਆ, ਉੱਥੋਂ ਏਜੰਟਾਂ ਦੇ ਮਗਰ ਲੱਗ ਲੱਗ ਕੇ ਕੋਈ ਦਸ ਲੱਖ ਦੇਈ ਜਾਂਦਾ, ਕੋਈ ਵੀਹ ਲੱਖ ਦੇਈ ਜਾਂਦਾ, ਕੋਈ ਪੰਦਰਾਂ ਲੱਖ ਦੇਈ ਜਾਂਦਾ, ਕੋਈ ਪੱਚੀ ਲੱਖ ਦੇਈ ਜਾਂਦਾ। ਕਾਹਦੇ ਵਾਸਤੇ ਦੇਈ ਜਾਂਦਾ? ਸਿਰਫ ਟੂਰਿਸਟ ਵੀਜ਼ੇ ਵਾਸਤੇ ਹੀ। ਲੋਕਾਂ ਦਾ ਦਿਮਾਗ ਦੇਖ ਲਓ ਕਿੱਧਰ ਗਿਆ ਨਾ, ਵੀ ਟੂਰਿਸਟ ਵੀਜ਼ੇ ਤੇ ਤੁਸੀਂ ਇੱਥੇ ਆ ਕੇ ਕੰਮ ਕਰ ਹੀ ਨਹੀਂ ਸਕਦੇ। ਤੁਸੀਂ ਵੀਹ ਪੱਚੀ ਲੱਖ ਰੁਪਈਆ ਲਾ ਕੇ ਆ ਜਾਂਦੇ ਨਾ ਇੱਥੇ, ਤੁਹਾਨੂੰ ਬਾਈ ਮੁੜ ਕੇ ਵਰਕ ਪਰਮਿਟ ਲਈ ਇੱਥੇ ਤੁਹਾਡੇ ਕੋਲੇ ਵਰਕ ਪਰਮਿਟ ਹੀ ਹੈ ਨਹੀਂ, ਤੁਸੀਂ ਕੰਮ ਕਿਹਦੇ ਲਈ ਕਰਨਾ? ਇੱਥੇ ਤਾਂ ਉਹਨਾਂ ਨੂੰ ਕੰਮ ਨਹੀਂ ਮਿਲਦਾ ਜਿਨ੍ਹਾਂ ਕੋਲੇ ਵਰਕ ਪਰਮਿਟ ਆ। ਫਿਰ ਤੁਹਾਨੂੰ ਉਹੀ ਵੀਹ ਪੱਚੀ ਲੱਖ ਦੀਆਂ ਇੱਥੇ ਐਲ ਐਮ ਏ ਲੈਣੀ ਪਊਗੀ, ਹਨਾ? ਤੁਹਾਨੂੰ ਤਾਂ ਪੰਜਾਹ ਲੱਖ 'ਚ ਕੈਨੇਡਾ ਪੈ ਗਿਆ, ਤੁਹਾਨੂੰ ਕੰਮ ਫੇਰ ਨਹੀਂ ਮਿਲਣਾ। ਵਰਕ ਪਰਮਿਟ ਵਾਲੇ ਬਾਈ ਇੱਥੇ ਧੱਕੇ ਖਾਂਦੇ ਫਿਰਦੇ, ਕੰਮ ਤਾਂ ਉਹਨਾਂ ਕੋਲੇ ਹੈ ਨਹੀਂ। ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਜੇ ਮਤਲਬ ਕੱਲ੍ਹ ਪਰਸੋਂ ਮੈਂ ਵੀਡੀਓ ਵੇਖੀ ਆ ਕਿਸੇ ਦੀ, ਕਹਿੰਦਾ ਬਈ ਜੇ ਕਿਸੇ ਨਾਲ ਤੁਸੀਂ ਆਪਣਾ ਕੋਈ ਗੁੱਸਾ ਗਿਲਾ ਕੱਢਣਾ ਹੋਵੇ, ਦੁਸ਼ਮਣੀ ਕੱਢਣੀ ਹੋਵੇ, ਉਹਦੇ ਚੱਕ ਚਕਾ ਕੇ ਪੰਦਰਾਂ ਵੀਹ ਲੱਖ ਰੁਪਇਆ ਲਵਾ ਦਿਓ ਤੇ ਉਹਨੂੰ ਟੂਰਿਸਟ ਵੀਜ਼ੇ ਤੇ ਕੈਨੇਡਾ ਘੱਲ ਦਿਓ। ਨਾ ਇੱਥੇ ਆ ਕੇ ਉਹਨੂੰ ਕੰਮ ਮਿਲਣਾ, ਜਦੋਂ ਉਹਨੂੰ ਐਲ ਐਮ ਏ ਲੈਣੀ ਪਈ ਬਈ ਵੀਹ ਪੱਚੀ ਲੱਖ ਉਹਦਾ ਹੋਰ ਲੱਗ ਜਾਣਾ ਇੱਥੇ, ਹਨਾ? ਇੱਥੇ ਬਈ ਜੀ ਸੱਦ ਕੇ ਆਓ ਤੁਸੀਂ। ਜੇ ਤੁਸੀਂ ਮਤਲਬ ਮੰਨ ਕੇ ਚੱਲੋ ਤੁਸੀਂ ਫਾਈਲ ਲਾਉਣੇ ਆ ਨਾ, ਤੇ ਤੁਸੀਂ ਦਸ ਫਾਈਲਾਂ ਵੀ ਲਾ ਦੀਆਂ, ਤੁਹਾਡੇ ਏਜੰਟ ਨੇ ਹਰੇਕ ਬੰਦੇ ਤੋਂ ਦਸ ਦਸ ਲੱਖ ਲੈ ਲਿਆ, ਪੰਦਰਾਂ ਪੰਦਰਾਂ ਲੱਖ ਲੈ ਲਿਆ, ਹਨਾ? ਉਹਦੀ ਫਾਈਲ ਲਾਈ ਉਹਨੇ ਜੈਨੂਅਨ ਤਰੀਕੇ ਨਾਲ। ਬਈ ਪੰਜਾਂ ਚਾਰਾਂ ਦੇ ਤਾਂ ਜੇ ਚੰਗੇ ਪੇਪਰ ਹੋਏ ਉਹਨਾਂ ਵੀਜ਼ਾ ਵੈਸੇ ਟੂਰਿਸਟ ਵੀਜ਼ਾ ਆ ਜਾਣਾ, ਤੇ ਤੁਸੀਂ ਕਹਿਣਾ ਹਾਂ ਯਾਰ ਏਜੰਟ ਨੇ ਲੈ ਕੇ ਦਿੱਤਾ ਸਾਨੂੰ, ਹਨਾ? ਤੁਸੀਂ ਦਸ ਬਾਰਾਂ ਲੱਖ ਪੰਦਰਾਂ ਲੱਖ ਊਂ ਹੀ ਚੱਕ ਕੇ ਫਸਾ ਦਿੰਦੇ ਉਹਨਾਂ ਨੂੰ। ਸੋਚਣ ਵਾਲੀ ਬਾਈ ਜੀ ਬੇ ਬਹੁਤ ਵੱਡਾ ਸਕੈਮ ਚੱਲੀ ਜਾਂਦਾ। ਏਜੰਟ ਕਹਿ ਦਿੰਦਾ ਮੈਂ ਪੱਚੀ ਲੱਖ ਲਾਊਂਗਾ, ਮੈਂ ਵੀਹ ਲੱਖ ਲਾਊਂਗਾ, ਤੁਹਾਡਾ ਟੂਰਿਸਟ ਵੀਜ਼ਾ ਲਵਾ ਦੂੰਗਾ। ਉਹ ਉਵੇਂ ਬਾਈ ਇੱਕ ਨੰਬਰ 'ਚ ਤੁਹਾਡੀ ਫਾਈਲ ਪਾ ਦਿੰਦਾ ਕਿ ਤੁਹਾਡਾ ਬਾਹਰੋਂ ਕੋਈ ਰਾਹਦਾਰੀ ਕਿਸੇ ਦੀ ਹੁੰਦੀ ਹੈ, ਤੁਸੀਂ ਪਾ ਦਿੰਦੇ ਆ ਵੀ ਚਲੋ ਵੇਖੀ ਜਾਊਗੀ। ਤੇ ਜੇ ਬਾਈ ਜੇ ਵੀਜ਼ਾ ਆ ਗਿਆ ਪੱਚੀ ਤੀਹ ਲੱਖ ਜਿੰਨਾ ਤੁਹਾਡਾ ਕੀਤਾ ਉਹਦਾ ਉਹਦੇ ਵੱਟ ਤੇ ਉਹਨੂੰ ਮਿਲ ਹੀ ਜਾਣਾ। ਨਹੀਂ ਆਇਆ ਕਹਿੰਦਾ ਮੈਂ ਤੁਹਾਤੋਂ, ਜੇ ਨਾ ਵੀਜ਼ਾ ਆਵੇ ਤੇ ਕਹਿ ਦਿੰਦਾ ਮੈਂ ਕਿਹੜਾ ਤੁਹਾਤੋਂ ਲਿਆ ਕੁਛ, ਤੁਹਾਡੀ ਬੈਸੀ ਫੀਸੀ ਭਰ ਦਿਓ ਨਾ। ਇਹ ਬਹੁਤ ਵੱਡਾ ਸਕੈਮ ਆ ਬਾਈ ਜੀ, ਸੋਚਣਾ ਆਪਣਾ ਦਿਮਾਗ ਹੋਣਾ ਚਾਹੀਦਾ। ਦੂਜੀ ਗੱਲ, ਜਿਹੜੇ ਵੀਰ ਮੈਨੂੰ ਵਾਰ-ਵਾਰ ਆਹ ਗੱਲ ਪੁੱਛੀ ਜਾਂਦੇ ਬਾਈ ਅਸੀਂ ਇੱਥੇ ਆ ਕੇ ਕੰਮ ਕਰ ਸਕਦੇ ਹਾਂ, ਇੱਥੇ ਬਾਈ ਇੱਥੇ ਟੂਰਿਸਟ ਵੀਜ਼ੇ ਵਾਲੇ ਨੂੰ ਕੰਮ ਨਹੀਂ ਮਿਲਦਾ। ਇੱਥੇ ਤਾਂ ਵਰਕ ਪਰਮਿਟ ਵਾਲੇ ਨੂੰ ਕੰਮ ਨਹੀਂ ਮਿਲਦਾ, ਟੂਰਿਸਟ ਵੀਜ਼ੇ ਵਾਲੇ ਨੂੰ ਕਿੱਥੋਂ ਕੰਮ ਮਿਲ ਜੂਗਾ?
ਤੁਸੀਂ ਹਾਂ ਠੀਕ ਆ, ਤੁਹਾਡਾ ਭੈਣ ਭਰਾ ਬਾਹਰ ਹੈਗਾ, ਤੁਹਾਡਾ ਕੋਈ ਵੀ ਬਾਹਰ ਹੈਗਾ ਰਿਸ਼ਤੇਦਾਰ ਸੱਜਣ ਬੇਲੀ, ਤੁਹਾਡਾ ਟੂਰਿਸਟ ਵੀਜ਼ਾ ਆਉਂਦਾ, ਤੁਸੀਂ ਆਓ ਜੀ ਸਦਕੇ ਆਓ, ਘੁੰਮਣ ਲਈ ਆਓ। ਮੈਂ ਉਹੀ ਗੱਲ ਵਾਰ-ਵਾਰ ਕਹਿੰਦਾ ਬਾਈ ਜੀ, ਪੱਚੀ ਤੋਂ ਤੀਹ ਲੱਖ ਜਾਂ ਦਸ ਲੱਖ ਪੰਦਰਾਂ ਲੱਖ ਰੁਪਈਆ ਟੂਰਿਸਟ ਵੀਜ਼ੇ ਲਈ ਨਾ ਲਾ ਕੇ ਆਓ। ਤੁਹਾਡਾ ਇੱਥੇ ਆ ਕੇ ਪਤਾ ਲੱਗਣਾ ਵੀ ਅਸੀਂ ਆਹ ਕੀ ਕੰਮ ਕਰ ਲਿਆ। ਤੁਸੀਂ ਉਹੀ ਦਸ ਪੰਦਰਾਂ ਲੱਖ ਰੁਪਈਆ ਲਾ ਕੇ ਆਪਦਾ ਪੰਜਾਬ 'ਚ, ਇੰਡੀਆ 'ਚ ਕੰਮ ਸ਼ੁਰੂ ਕਰ ਲਓ। ਹਾਂ, ਜੇ ਤੁਹਾਡਾ ਇੱਕ ਨੰਬਰ 'ਚ ਵੀਜ਼ਾ ਆਉਂਦਾ, ਜੈਨੂਇਨ ਤਰੀਕੇ 'ਚ ਵੀਜ਼ਾ ਆਉਂਦਾ, ਜਾਂ ਤੁਹਾਡੀ ਐਮਬੈਸੀ ਫੀਸ ਜਿੰਨੀ ਵੀ ਦਸ ਬਾਰਾਂ ਹਜ਼ਾਰ ਤੁਹਾਡਾ ਹੈਗਾ ਤੇ ਬਾਕੀ ਤੁਹਾਡੀ ਬਈ ਉਹ ਉਹਦੇ ਵਰਗੀ ਰੀਸ ਕੋਈ ਨਹੀਂ। ਜੇ ਤੁਹਾਡਾ ਫ੍ਰੀ 'ਚ ਵੀਜ਼ਾ ਆਉਂਦਾ, ਫ੍ਰੀ 'ਚ ਮਤਲਬ ਜੋ ਵੀ ਜੈਨੂਇਨ ਤਰੀਕੇ ਵਿੱਚ ਜਿਹੜਾ ਆਪਾਂ ਫਾਈਲ ਅਪਲਾਈ ਕਰਦੇ ਹਾਂ, ਠੀਕ ਆ, ਉਹਦੇ ਲਈ ਬਈ ਤੁਸੀਂ ਆਓ, ਘੁੰਮ ਫਿਰ ਕੇ ਮੁੜ ਜਾਓ। ਤੁਹਾਡੇ ਦਿਮਾਗ ਤੇ ਸਟ੍ਰੈਸ ਤਾਂ ਨਾ ਹੋਊਗਾ। ਤੁਸੀਂ ਇੱਥੇ ਆ ਕੇ ਆਏ ਤਾਂ ਨਾ ਆਖੋਗੇ ਯਾਰ ਮੈਂ ਤਾਂ ਪੱਚੀ ਤੀਹ ਲੱਖ ਰੁਪਈਆ ਲਾ ਕੇ ਆ ਗਿਆ, ਇੱਥੇ ਤਾਂ ਹੈ ਹੀ ਕੁਝ ਹੋਰ ਆ, ਇੱਥੇ ਕੰਮ ਹੀ ਨਹੀਂ ਮਿਲਦਾ, ਹਨਾ। ਤੁਹਾਡੇ ਦਿਮਾਗ ਤੇ ਇੱਕ ਸਟ੍ਰੈਸ ਤਾਂ ਨਾ ਹੋਊਗਾ ਵੀ ਠੀਕ ਆ, ਤੁਸੀਂ ਸਹੀ ਤਰੀਕੇ ਨਾਲ ਆਏ, ਤੁਹਾਡੀ ਲੱਖ ਸਵਾ ਲੱਖ ਟਿਕਟ ਆ, ਠੀਕ ਆ, ਤੁਸੀਂ ਘੁੰਮ ਕੇ ਮੁੜ ਜਾਓ, ਹਨਾ। ਤੇ ਬਾਈ ਦਿਮਾਗ ਨਾਲ ਸੋਚੋ ਜੇ, ਸਮਝੋ ਜੇ, ਐਵੇਂ ਨਾ ਏਜੰਟਾਂ ਨੂੰ ਪੈਸੇ ਫਸਾਈ ਚਲੋ, ਦਸ ਦਸ ਵੀਹ ਵੀਹ ਲੱਖ ਰੁਪਈਆ ਲਾ ਕੇ ਕੁਛ ਨਹੀਂ ਗਾ ਨਾ ਇੱਥੇ, ਕੁਛ ਨਹੀਂ ਕੱਢਣ ਪਾਉਣ ਨੂੰ। ਹੁਣ ਵੀਰ ਬੜੇ ਕਹਿਣਗੇ ਕਮੈਂਟ, ਕੈਨੇਡਾ 'ਚ ਕੰਮ ਬੜਾ ਯੇ ਵੋ, ਬਈ ਕੰਮ ਕੁੰਮ ਇੱਥੇ ਜਮਾਂ ਭੰਬਲੇ ਭੂ ਹੋਏ ਪਏ ਆ, ਜਿਵੇਂ ਮੈਂ ਕਹਿੰਦਾ ਹੁਣ ਵਾਜੇ ਵੱਜਣ ਵਾਲੀ ਗੱਲ ਆ। ਕੰਮ ਕੁੰਮ ਬਾਈ ਜੀ ਬਹੁਤ ਹਾਲਾਤ ਮਾੜੇ ਆ। ਮੈਨੂੰ ਬਹੁਤ ਵੀਰਾਂ ਦੇ ਰੋਜ਼ ਮੈਸੇਜ ਆਉਂਦੇ ਆ, ਜੇ ਮੈਂ ਸਵੇਰੇ ਉੱਠਦਾ ਆਪਣਾ ਜਿਹੜਾ ਮੇਰਾ ਇਨਬਾਕਸ ਭਰਿਆ ਪਿਆ ਹੁੰਦਾ। ਮੈਂ ਉਹ ਇੱਕ ਵੀਡੀਓ ਵਿੱਚ ਮੈਂਸ਼ਨ ਵੀ ਕੀਤਾ ਸੀਗਾ। ਕੰਮ ਕੁੰਮ ਬਾਈ ਜੀ ਹੈ ਨੀਗਾ, ਠੀਕ ਆ, ਜੀ ਆਇਆਂ ਨੂੰ ਸੱਦ ਕੇ ਘੁੰਮਣ ਲਈ ਜ਼ਰੂਰ ਆਓ ਬਾਈ ਜੀ। ਜਿਹਦਾ ਵਰਕ ਪਰਮਿਟ ਮਿਲਦਾ ਉਹ ਵਰਕ ਪਰਮਿਟ ਲੈ ਕੇ ਆ ਜਾਓ, ਤੇ ਪਰ ਇੰਨੇ ਪੈਸੇ ਲਾ ਕੇ ਬਾਈ ਜੀ ਟੂਰਿਸਟ ਵੀਜ਼ੇ ਤੇ ਨਾ ਆਓ, ਕਿਉਂਕਿ ਟੂਰ ਇੱਥੇ ਦਾ ਵਰਕ ਪਰਮਿਟ ਵਾਲਿਆਂ ਨੂੰ ਕੰਮ ਨਹੀਂ ਮਿਲਦਾ ਬਾਈ ਜੀ, ਟੂਰਿਸਟ ਵਾਲਿਆਂ ਨੂੰ ਕਿੱਥੇ ਮਿਲ ਜੂਗਾ, ਹਨਾ। ਚਲੋ ਵਰਕ ਪਰਮਿਟ ਜੇ ਤੁਹਾਡੇ ਕੋਲੇ ਹੋਇਆ, ਤੁਹਾਨੂੰ ਭੱਜ ਭੁੱਜ ਕੇ ਕੋਈ ਸਾਲ ਛੇ ਮਹੀਨੇ ਨੂੰ ਆਸ ਤਾਂ ਹੋਊਗੀ ਨਾ। ਜਿਹੜਾ ਬੰਦਾ ਟੂਰਿਸਟ ਵੀਜ਼ੇ ਤੇ ਆਉਂਦਾ ਬਾਈ ਜੀ, ਉਹ ਇੱਥੇ ਆ ਕੇ ਪਹਿਲਾਂ ਤਾਂ ਪੰਦਰਾਂ ਵੀਹ ਲੱਖ ਰੁਪਈਆ ਉੱਥੇ ਲਾ ਕੇ ਆਉਂਦਾ ਤੇ ਮੁੜ ਕੇ ਪੰਦਰਾਂ ਵੀਹ ਲੱਖ ਰੁਪਈਆ ਹੋਰ ਲਾਉਣਾ ਪੈਂਦਾ। ਇਸ ਕਰਕੇ ਬਾਈ ਜੀ ਬਚੋ ਜਿੰਨਾ ਹੋ ਸਕਦਾ ਹੈ ਵੀ ਨਾ, ਮਤਲਬ ਟੂਰਿਸਟ ਵੀਜ਼ੇ ਤੇ ਇੰਨੇ ਇੰਨੇ ਪੈਸੇ ਲਾਈ ਜਾਓ।